Hello viewers, welcome to my next video. ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ, ਤੁਹਾਡਾ ਇੰਤਜ਼ਾਰ ਖ਼ਤਮ ਹੋ ਚੁੱਕਿਆ ਹੈ। B A Sem five B A Sem five the result declare ਹੋ ਚੁੱਕਿਆ ਹੈ। ਜਿਨ੍ਹਾਂ ਬੱਚਿਆਂ ਨੇ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਸਮੈਸਟਰ ਪੰਜ ਦੇ ਪੇਪਰ ਦਿੱਤੇ ਸਨ, ਉਹਨਾਂ ਦਾ ਰਿਜ਼ਲਟ ਆ ਚੁੱਕਿਆ ਹੈ। ਰਿਜ਼ਲਟ ਦੇਖਣਾ ਕਿਵੇਂ? ਇਸ ਤੇ ਕਲਿੱਕ ਕਰੋਗੇ, ਉਸ ਤੋਂ ਬਾਅਦ ਰੋਲ ਨੰਬਰ ਐਂਟਰ ਕਰੋਗੇ, ਫਿਰ ਸਬਮਿਟ ਕਰੋਗੇ। ਸਬਮਿਟ ਕਰਨ ਤੋਂ ਬਾਅਦ ਤੁਹਾਡਾ ਰਿਜ਼ਲਟ, ਉਮੀਦ ਕਰਦੀ ਹਾਂ, ਪਾਸ ਹੀ ਆਇਆ ਹੋਏ, ਪਰ ਜੇ ਇਹਨਾਂ ਵਿੱਚੋਂ ਕੋਈ ਹੋਰ ਆਪਸ਼ਨ ਆਈ ਹੈ ਪਾਸ ਤੋਂ ਇਲਾਵਾ, ਤਾਂ ਇਹਦੇ ਬਾਰੇ ਪੂਰੀ ਡਿਟੇਲ ਵਿੱਚ ਜਾਣਕਾਰੀ ਮੈਂ ਆਪਣੀ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇ ਚੁੱਕੀ ਹਾਂ, ਤੁਸੀਂ ਵਾਚ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੀ, ਜੇ ਤੁਸੀਂ ਰੀਵੈਲਿਊਏਸ਼ਨ ਭਰਨਾ ਚਾਹੁੰਦੇ ਹੋ ਤਾਂ ਰੀਵੈਲਿਊਏਸ਼ਨ ਭਰ ਸਕਦੇ ਹੋ, ਜੇ ਤੁਹਾਨੂੰ ਲੱਗਦਾ ਕਿ ਮੇਰਾ ਪੇਪਰ ਤਾਂ ਬਹੁਤ ਵਧੀਆ ਹੋਇਆ ਸੀ ਪਰ ਰਿਜ਼ਲਟ ਉਸ ਤਰੀਕੇ ਨਾਲ ਨਹੀਂ ਆਇਆ। ਹੁਣ ਰੀਵੈਲਿਊਏਸ਼ਨ ਹੁੰਦੀ ਕੀ ਹੈ? ਰੀਵੈਲਿਊਏਸ਼ਨ ਕੀ ਹੁੰਦੀ ਹੈ ਬੇਟਾ, ਕਿ ਜਦੋਂ ਤੁਸੀਂ ਦੇਖੇ ਕਿ ਮਾਰਕਸ ਕਿ ਮਾਰਕਸ ਮੇਰਾ ਪੇਪਰ ਤਾਂ ਬਹੁਤ ਵਧੀਆ ਹੋਇਆ ਪਰ ਉਹਦਾ ਜੋ ਰਿਜ਼ਲਟ ਹੈ ਉਹ ਵਧੀਆ ਨਹੀਂ ਆਇਆ, ਤਾਂ ਉਸ ਕੇਸ ਦੇ ਵਿੱਚ ਤੁਸੀਂ ਰੀਵੈਲਿਊਏਸ਼ਨ ਭਰ ਸਕਦੇ ਹੋ। ਰੀਵੈਲਿਊਏਸ਼ਨ ਦਾ ਮਤਲਬ ਹੈ ਤੁਹਾਡੀਆਂ ਆਨਸਰ ਜੋ ਸ਼ੀਟਸ ਹੈ ਉਹ ਦੁਬਾਰਾ ਕਿਸੇ ਹੋਰ ਜੋ ਪੇਪਰ ਚੈੱਕਰ ਕੋਲੋਂ, ਐਗਜ਼ਾਮੀਨਰ ਕੋਲੋਂ ਚੈੱਕ ਕਰਵਾਈਆਂ ਜਾਣਗੀਆਂ, ਮਤਲਬ ਉਹਦੀ ਸੈਕਿੰਡ ਤੇ ਥਰਡ ਚੈਕਿੰਗ ਹੋਏਗੀ। ਹੁਣ ਰੀਵੈਲਿਊਏਸ਼ਨ ਕੌਣ ਅਪਲਾਈ ਕਰ ਸਕਦਾ ਹੈ ਤੇ ਕਦੋਂ ਅਪਲਾਈ ਕਰ ਸਕਦੇ ਹੋ ਤੁਸੀਂ? ਰੀਵੈਲਿਊਏਸ਼ਨ ਤੁਸੀਂ ਚੌਦਾਂ ਦਿਨ ਦੇ ਅੰਦਰ ਅੰਦਰ, ਜਦੋਂ ਰਿਜ਼ਲਟ ਆਇਆ ਉਸ ਤੋਂ ਚੌਦਾਂ ਡੇਜ਼ ਦੇ ਅੰਦਰ ਅੰਦਰ ਅਪਲਾਈ ਕਰਨੀ ਹੁੰਦੀ ਹੈ। ਤਾਂ ਚੌਦਾਂ ਦਿਨ ਤੋਂ ਬਾਅਦ ਅਗਲੇ ਸੱਤ ਦਿਨ ਤੁਸੀਂ ਲੇਟ ਫੀਸ ਨਾਲ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ? ਤਾਂ ਘਬਰਾਉਣ ਵਾਲੀ ਗੱਲ ਨਹੀਂ। ਜੇ ਤੁਹਾਨੂੰ ਲੱਗਦਾ ਕਿ ਮੈਂ ਮੇਰੀ ਰੀਅਪੇਅਰ ਆ ਗਈ ਪਰ ਨਹੀਂ, ਮੇਰਾ ਪੇਪਰ ਅੱਛਾ ਹੋਇਆ ਸੀ, ਤਾਂ ਮੈਂ ਨਹੀਂ ਪੇਪਰ ਚੈੱਕ ਕਰਵਾਉਣਾ ਚਾਹੁੰਦਾ, ਤੁਸੀਂ ਕਰਵਾ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਮੇਰਾ ਪੇਪਰ ਵਧੀਆ ਹੋਇਆ ਸੀ ਪਰ ਮੇਰੇ ਉਨੇ ਨੰਬਰ ਨਹੀਂ ਆਏ, ਨੰਬਰਾਂ ਦਾ ਬਹੁਤ ਫਰਕ ਹੈ, ਤਾਂ ਵੀ ਤੁਸੀਂ ਰੀਵੈਲਿਊਏਸ਼ਨ ਭਰ ਸਕਦੇ ਹੋ। ਠੀਕ ਹੈ ਜੀ? ਤਾਂ ਕਈ ਵਾਰੀ ਰੀਅਪੇਅਰ ਆ ਗਈ, ਠੀਕ ਹੈ ਜੀ, ਤੁਹਾਡੀ ਰੀਅਪੇਅਰ ਆ ਗਈ, ਠੀਕ ਹੈ, ਤੇ ਪਰ ਇੱਕ ਦੋ ਨੰਬਰ ਦਾ ਫਰਕ ਹੈ ਜਾਂ ਦੋ ਚਾਰ ਨੰਬਰਾਂ ਦਾ ਫਰਕ ਹੈ, ਤਾਂ ਰੀਵੈਲਿਊਏਸ਼ਨ ਭਰ ਕੇ ਕਈ ਵਾਰੀ ਕਲੀਅਰ ਵੀ ਹੋ ਜਾਂਦੀ ਹੈ। ਇਸ ਕਰਕੇ ਤੁਸੀਂ ਡਿਸੀਜ਼ਨ ਤੁਸੀਂ ਲੈਣਾ ਹੈ, ਤਾਂ ਉਸ ਕੇਸ ਦੇ ਵਿੱਚ ਤੁਸੀਂ ਰੀਵੈਲਿਊਏਸ਼ਨ ਪਲੱਸ ਰੀਅਪੇਅਰ ਦੋਨਾਂ ਦਾ ਪੇਪਰ ਭਰ ਦੋਗੇ ਤਾਂ ਜ਼ਿਆਦਾ ਵਧੀਆ ਗੱਲ ਹੈ। ਹੁਣ ਲੇਟ ਫੀਸ ਕਿੰਨੀ ਹੈ ਬੱਚ ਫੀਸ ਕਿੰਨੀ ਹੈ ਬੱਚੇ, ਸੋਰੀ, ਰੀਵੈਲਿਊਏਸ਼ਨ ਦੀ ਫੀਸ ਕਿੰਨੀ ਹੈ? ਰੀਵੈਲਿਊਏਸ਼ਨ ਦੀ ਫੀਸ ਹੈ ਪੰਜ ਸੌ ਰੁਪਈਆ ਪਰ ਪੇਪਰ, ਪਲੱਸ ਸੌ ਰੁਪਈਆ ਤੁਹਾਡੇ ਜਿਹੜੇ ਹੈਗੇ ਆ ਫੋਰਮ ਦਾ ਹੈ। ਠੀਕ ਹੈ? ਕਿੰਨੇ ਪੇਪਰਾਂ ਦੀ ਰੀਵੈਲਿਊਏਸ਼ਨ ਭਰ ਸਕਦੇ ਹੋ ਬੇਟਾ? ਦੋ, ਟੂ ਪੇਪਰਸ ਦੀ ਤੁਸੀਂ ਰੀਵੈਲਿਊਏਸ਼ਨ ਭਰ ਸਕਦੇ ਹੋ, ਦੋ ਪੇਪਰਾਂ ਦੀ ਰੀਵੈਲਿਊਏਸ਼ਨ ਭਰ ਸਕਦੇ ਹੋ। ਠੀਕ ਹੈ? ਜਿਵੇਂ ਕੋਈ ਆਪਸ਼ਨਸ ਹੈ ਪੇਪਰ ਦੇ ਵਿੱਚ, ਜਿਵੇਂ ਇੱਕ, ਦੋ, ਤਿੰਨ ਕਰਕੇ, ਤਾਂ ਉਹਨਾਂ ਦੀ ਵੀ ਤੁਸੀਂ ਰੀਵੈਲਿਊਏਸ਼ਨ ਭਰ ਸਕਦੇ ਹੋ। ਠੀਕ ਹੈ? ਮੰਨ ਲਓ ਤੁਸੀਂ ਚੌਦਾਂ ਦਿਨ ਦੇ ਅੰਦਰ ਅੰਦਰ ਨਹੀਂ ਭਰ ਪਾਏ ਰੀਵੈਲਿਊਏਸ਼ਨ, ਤਾਂ ਉਸ ਕੇਸ ਦੇ ਵਿੱਚ ਤੁਸੀਂ ਲੇਟ ਫੀਸ ਜਿਹੜੀ ਹੈਗੀ ਹੈ ਛੇ ਸੌ ਰੁਪਈਆ ਨਾਲ ਰੀਵੈਲਿਊਏਸ਼ਨ ਭਰ ਸਕਦੇ ਹੋ। ਇਸ ਲਈ ਇਹ ਕੁਝ ਡਾਊਟ ਸੀ ਤੁਹਾਡੇ ਰੀਵੈਲਿਊਏਸ਼ਨ ਬਾਰੇ। ਪਰ ਜੇ ਇਹਨਾਂ ਕੰਸਰਨਸ ਦੇ ਨਾਲ ਕੋਈ ਤੁਹਾਡੇ ਡਾਊਟ ਹੈ ਤਾਂ ਇਸ ਤੋਂ ਪਿਛਲੀ ਵੀਡੀਓਜ਼ ਦੇ ਵਿੱਚ ਕਿ ਰਿਜ਼ਲਟ ਅਵੇਟਿਡ ਹੈ, ਫੀਸ ਲੇਟ ਕਰਕੇ ਅਵੇਟਿਡ ਹੈ, ਠੀਕ ਹੈ, ਜਾਂ W R N I roll number ਗਲਤ ਲਿਖਿਆ ਹੋਇਆ ਸੀ, ਤੁਹਾਡੀ ਸ਼ੀਟ ਮਿਸਪਲੇਸ ਹੋ ਗਈ ਹੈ, ਠੀਕ ਹੈ, ਇਹ ਕੋਈ ਵੀ ਚੀਜ਼ ਜਿਹੜੀ ਹੈਗੀ ਤੁਹਾਨੂੰ ਡਾਊਟ ਕਰ ਰਹੀ ਹੈ ਤਾਂ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਨ ਕੇਸ ਜੇ ਤੁਹਾਨੂੰ ਕੋਈ ਹੋਰ ਡਾਊਟ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਮੈਂ ਤੁਹਾਡੇ ਡਾਊਟ ਕਲੀਅਰ ਕਰ ਸਕਾਂ। ਜੇ ਤੁਹਾਨੂੰ ਲੱਗਦਾ ਕਿ ਇਹ ਵੀਡੀਓ ਤੁਹਾਡੀ ਹੈਲਪ ਕਰ ਰਹੀ ਹੈ ਤਾਂ ਪਲੀਜ਼ ਲਾਈਕ ਕਰ ਦਿਆ ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਹੋਰ ਕਿਸੇ ਦੀ ਮਦਦ ਵੀ ਹੋ ਸਕੇ। ਇਸ ਤੋਂ ਇਲਾਵਾ ਮੈਂ ਇਸੇ ਹੀ ਚੈਨਲ ਤੇ ਤੁਸੀਂ B A ਤੋਂ ਬਾਅਦ ਕੀ ਕਰ ਸਕਦੇ ਹੋ, ਅਲੱਗ-ਅਲੱਗ ਕੋਰਸਿਸ ਬਾਰੇ ਜਾਣਕਾਰੀ ਦੇ ਚੁੱਕੀ ਹਾਂ। ਤੁਹਾਡੇ ਮਨਾਂ ਦੇ ਵਿੱਚ ਜਿਹੜੇ ਜਿਹੜੇ ਡਾਊਟ ਹਨ, ਉਹ ਕਲੀਅਰ ਕਰ ਚੁੱਕੀ ਹਾਂ। ਤੁਸੀਂ ਉਹ ਵੀਡੀਓ ਵੀ ਵਾਚ ਕਰ ਸਕਦੇ ਹੋ। ਉਮੀਦ ਕਰਦੀ ਹਾਂ ਇਹ ਤੁਹਾਡੀ ਵੀਡੀਓ ਇਹ ਵੀਡੀਓ ਤੁਹਾਡੀ ਥੋੜ੍ਹੀ ਜਿਹੀ ਕੋਸ਼ਿਸ਼ ਕਰੇਗੀ ਆਪਣੀ ਰਿਜ਼ਲਟ ਬਾਰੇ ਜੋ ਹੈ ਉਹਨੂੰ ਹੋਰ ਇੰਪਰੂਵ ਕਰਨ ਦੇ ਵਿੱਚ। Thank you, God bless you. Please like the channel, like the video, subscribe the channel and share the video to the needy students. Thank you.